ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਗੱਲ ਕਰਦੇ ਹਾਂ ਵੀਰੇ, ਆਪਾਂ ਨੇ ਆਪਣੇ ਝੋਨੇ ਤੇ ਕਿਹੜੀ ਸਪਰੇਅ ਕਰੀ ਆ। ਅਤੇ ਵਿੱਚ ਕਿਸਾਨਾਂ ਦਾ ਇੱਕ ਹੋਰ ਮੇਨ ਪੁਆਇੰਟ ਹੁੰਦਾ ਵੀਰੇ, ਆਪਾਂ ਕਿਹੜੀ ਸਪਰੇਅ ਕਰੀਏ, ਕਦੋਂ ਕਰੀਏ, ਇਹਦੀ ਆਪਾਂ ਸਾਰੀ ਅੱਜ ਆਪਣੀ ਵੀਡੀਓ ਦੇ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ ਜੀ। ਉਸ ਤੋਂ ਪਹਿਲਾਂ ਵੀਰੇ, ਜਿਹੜਾ ਆਪਣੇ ਚੈਨਲ ਤੇ ਨਵਾਂ ਆਪਣੀ ਵੀਡੀਓ ਨੂੰ ਦੇਖ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਆਜੋ ਜੀ, ਆਪਾਂ ਹੁਣ ਗੱਲ ਕਰਦੇ ਹਾਂ ਜੀ ਸਪਰੇਅ ਬਾਰੇ। ਵਿੱਚ ਤਾਂ ਕਿਸਾਨ ਭਰਾਵਾਂ ਨੇ ਵੀਰੇ ਸਪਰੇਅ ਕਰਤੀ, ਵਿੱਚ ਹਲੇ ਕਰਨ ਤੋਂ ਪਈ ਆ, ਕਿਉਂਕਿ ਵੀਰੇ ਮੀਂਹ ਵਾਲਾ ਮੌਸਮ ਆ, ਰੋਜ਼ ਮੀਂਹ ਪੈ ਜਾਂਦਾ, ਉਹਦੇ ਕਰਕੇ ਵਿੱਚ ਕਿਸਾਨ ਭਰਾ ਸਪਰੇਅ ਕਰਨ ਤੋਂ ਰੁਕੇ ਹੋਏ ਨੇ। ਤਾਂ ਇੱਕ ਇੱਥੇ ਵੀਰੇ ਹੋਰ ਇੱਕ ਗੱਲ ਐਡ ਔਨ ਕਰਦਾ ਵੀਰੇ ਮੈਂ ਵੀ, ਜਿਹੜਾ ਆਪਣੀ ਸਪਰੇਅ ਜਦੋਂ ਵੀ ਕਰਨੀ ਆ ਤਾਂ ਵੀਰੇ ਸਟਿੱਕਰ ਜ਼ਰੂਰ ਐਡ ਔਨ ਕਰਿਆ ਕਰੋ, ਕਿਉਂਕਿ ਜਿਹੜਾ ਸਟਿੱਕਰ ਆ ਵੀਰੇ, ਉਹਦੇ ਨਾਲ ਦਵਾਈ ਵੱਧ ਕੰਮ ਕਰਦੀ ਆ। ਜੇ ਮੀਂਹ ਵੀ ਪੈ ਜੇ ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ ਵੀਰੇ। ਹੁਣ ਆਜੋ ਵੀਰੇ, ਆਪਾਂ ਆਪਣੇ ਝੋਨੇ ਤੇ ਕਿਹੜੀ ਸਪਰੇਅ ਕਰੀ ਆ, ਤੁਹਾਨੂੰ ਦੱਸਦੇ ਆ। ਤਾਂ ਵੀਰੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਨੇ ਦਵਾਈ ਲਈ ਆ ਜੀ, ਉਹ ਹੈਗੀ ਆ ਕੋਰਾਜੀਨ। ਨੰਬਰ 2 ਤੇ ਵੀਰੇ ਹੈਗੀ ਆ ਆਪਣੀ ਕਸਟੂਡੀਓ। ਨੰਬਰ 3 ਤੇ ਵੀਰੇ ਆਪਾਂ ਨੇ ਪਾਈ ਉਸੀਨ, ਉਸੀਨ ਵਾਲਾ ਡੱਬਾ ਇਸ ਟਾਈਮ ਤੇ ਹੈ ਨਹੀਂ। ਨੰਬਰ 4 ਤੇ ਪਾਇਆ ਵੀਰੇ ਐਮਾ। ਚਾਰ ਦਵਾਈਆਂ ਐਡ ਕਰੀਆਂ ਨੇ ਵੀਰੇ। ਨੰਬਰ 5 ਤੇ ਵੀਰੇ ਪਾਇਆ ਆਪਾਂ ਨੇ ਸਟਿੱਕਰ। ਹੁਣ ਵੀਰੇ ਇਹਨਾਂ ਦੀ ਡੋਜ਼ ਦੀ ਗੱਲ ਕਰੀਏ, ਜਿਹੜੀ ਹੈਗਾ ਕੋਰਾਜੀਨ, ਇਹ ਪਾਈ ਹੈ ਵੀਰੇ ਆਪਾਂ ਨੇ 150 ml 2.5 ਕਿੱਲਿਆਂ 'ਚ। ਜਿਹੜਾ ਵੀਰੇ ਕਸਟੂਡੀਓ ਵਾਲਾ, ਇਹ ਪਾਇਆ ਵੀਰੇ ਆਪਾਂ ਨੇ 4 ਕਿੱਲਿਆਂ 'ਚ। ਜਿਹੜਾ ਵੀਰੇ ਹੈਗਾ ਐਮਾ, ਇਹ ਵੀਰੇ ਆਪਾਂ ਨੇ 1 ਕਿੱਲੋ ਪਾਇਆ 12 ਕਿੱਲਿਆਂ 'ਚ। ਜਿਹੜਾ ਹੈਗਾ ਵੀਰੇ ਓਸ਼ੀਨ, ਉਹ 1 ਕਿੱਲੋ ਪਾਇਆ 10 ਕਿੱਲਿਆਂ 'ਚ। ਅਤੇ ਸਟਿੱਕਰ ਦਾ ਵੀਰੇ ਪਤਾ ਹੀ ਆ ਆਪਾਂ ਨੂੰ ਵੀ 5 ml ਜਾਂ 10 ml ਆਪਾਂ ਨੇ ਪੰਪ ਦੇ ਹਿਸਾਬ ਨਾਲ। ਤਾਂ ਵੀਰੇ ਇੱਥੇ ਹੁਣ ਆਪਾਂ ਇਹ ਗੱਲ ਕਰਦੇ ਹਾਂ ਵੀ ਹੁਣ ਇਹਨਾਂ ਦਾ ਰਿਜ਼ਲਟ ਕਿਵੇਂ ਮਿਲਦਾ। ਦੇਖੋ ਵੀਰੇ, ਜਿਹੜੀ ਤਾਂ ਕੋਰਾਜੀਨ ਆ, ਚਾਹੇ ਵੀਰੇ ਫੰਗੀਸਾਈਡ ਆ, ਚਾਹੇ ਵੀਰੇ ਤੇਲੇ ਵਾਲੀ ਆ, ਅਸਲ ਦੇ ਵਿੱਚ ਤਾਂ ਵੀਰੇ ਜਦੋਂ ਇਹ ਸਪਰੇਅ ਲੱਗਣ ਤੋਂ ਪਹਿਲਾਂ ਹੋ ਜਾਵੇ, ਉਹਦਾ ਰਿਜ਼ਲਟ ਫੁੱਲ ਮਿਲਦਾ ਆਪਾਂ ਨੂੰ ਵੀਰੇ। ਹੁਣ ਕੋਰਾਜੀਨ ਆ, ਕੋਰਾਜੀਨ ਵੀਰੇ ਜੇ ਗੋਭ ਦੀ ਸੁੰਡੀ ਆਪਣੀ ਲੱਗੀ ਹੋਈ ਆ ਤਾਂ ਵੀਰੇ ਇਹਨੇ ਉਹ ਕੰਮ ਘੱਟ ਕਰਨਾ, ਜੇ ਵੀਰੇ ਨਹੀਂ ਹੈਗੀ ਤਾਂ ਇਹਨੇ ਫੁੱਲ ਕੰਮ ਕਰਨਾ ਵੀਰੇ। ਇਹੀ ਕੰਮ ਫੰਗੀਸਾਈਡ ਦਾ ਵੀਰੇ, ਜੇ ਉਹ ਲੱਗਣ ਤੋਂ ਪਹਿਲਾਂ ਆਪਾਂ ਪਾਈਏ ਵੀਰੇ ਤਾਂ ਉਹਨੇ ਵੀਰੇ ਫੁੱਲ ਰਿਜ਼ਲਟ ਦੇਣਾ। ਆਹੀ ਕੰਮ ਤੇਲ ਵਾਲੀ ਦਵਾਈ ਦਾ ਵੀਰੇ, ਜੇ ਆਪਾਂ ਉਹਨੂੰ ਲੱਗਣ ਤੋਂ ਪਹਿਲਾਂ ਪਾਵਾਂਗੇ ਵੀਰੇ ਤਾਂ ਉਹਨੇ ਫੁੱਲ ਰਿਜ਼ਲਟ ਦੇਣਾ ਆਪਾਂ ਨੂੰ। ਕੋਈ ਵੀ ਸਪਰੇਅ ਆ ਵੀਰੇ, ਹੁਣ ਮੌਸਮ ਇਹੋ ਜਿਹੀ ਹੋ ਗਿਆ ਤਾਂ ਆਪਾਂ ਨੂੰ ਸਪਰੇਅ ਕਰਨੀ ਪੈਣੀ ਆ, ਤਾਂ ਇਹਦਾ ਮਤਲਬ ਇਹੀ ਫਾਇਦਾ ਵੀ ਆਪਾਂ ਵੀਰੇ ਲੱਗਣ ਤੋਂ ਪਹਿਲਾਂ ਹੀ ਸਪਰੇਅ ਕਰੀਏ ਤਾਂ ਕਿ ਆਪਾਂ ਨੂੰ ਵੀਰੇ ਵਧੀਆ ਰਿਜ਼ਲਟ ਮਿਲ ਸਕਣ ਦਵਾਈਆਂ ਦੇ। ਅਤੇ ਹੁਣ ਆ ਗਈ ਵੀਰੇ ਮੇਨ ਪੁਆਇੰਟ ਆ ਵੀ ਆਪਾਂ ਸਪਰੇਅ ਕਿਹੜੀ ਕਰੀਏ, ਕਦੋਂ ਕਰੀਏ। ਦੇਖੋ ਵੀਰੇ, ਜਿਹੜੀ ਜਦੋਂ ਸਪਰੇਅ ਕਰਨੀ ਆ ਤਾਂ ਆਪਾਂ ਵੀਰੇ ਆਪਣਾ ਸ਼ਡਿਊਲ ਬਣਾ ਲਓ ਵੀ ਕਿੰਨੀਆਂ ਸਪਰੇਹਾਂ ਨਾਲ ਆਪਣਾ ਝੋਨਾ ਜਿਹੜਾ ਪੱਕੂਗਾ। ਹੁਣ ਵੀਰੇ ਆਪਣਾ ਸ਼ਡਿਊਲ ਹੈਗਾ ਵੀਰੇ ਤਿੰਨ ਸਪਰੇਹਾਂ ਦਾ। ਤਾਂ ਆਪਾਂ ਨੇ ਵੀਰੇ ਹੁਣ ਇੱਕ ਪਹਿਲੀ ਸਪਰੇਅ ਕਰਤੀ, ਆਪਾਂ ਨੇ 16 ਤਰੀਕ ਤੋਂ ਸਪਰੇਅ ਲੱਗੇ ਤੇ ਕਰਨ, ਆਪਾਂ ਨੇ 20 ਤਰੀਕ ਤੱਕ ਵੀਰੇ ਸਾਰੀ ਸਪਰੇਅ ਕਰਤੀ ਤੀ। ਤਾਂ ਆਪਾਂ ਉਸ ਹਿਸਾਬ ਨਾਲ ਦਵਾਈ ਪਾਈ ਆ ਵੀਰੇ। ਆਹ ਹੁਣ ਆਪਣੇ ਨਾਰਮਲ ਦਵਾਈ ਪਾਈ ਆ, ਨਾ ਇਹ ਵੀਰੇ ਬਹੁਤੀ ਮਹਿੰਗੀ ਆ, ਨਾ ਇਹ ਵੀਰੇ ਬਹੁਤੀ ਸਸਤੀ ਆ, ਵੀ ਆਪਣੀ ਨਾਰਮਲ ਆ, ਕਿਉਂਕਿ ਆਪਾਂ ਨੇ ਵੀਰੇ ਸਪਰੇਹਾਂ ਤਿੰਨ ਕਰਨੇ ਨੇ। ਤਾਂ ਵੀਰੇ ਤੁਸੀਂ ਵੀ ਉਹੀ ਸਪਰੇਅ ਕਰੋ, ਤੁਸੀਂ ਆਪਣਾ ਸ਼ਡਿਊਲ ਬਣਾਓ ਵੀ ਤੁਸੀਂ ਦੋ ਸਪਰੇਹਾਂ ਨਾਲ ਝੋਨਾ ਪੱਕ ਜੂਗਾ ਜਾਂ ਤਿੰਨ ਸਪਰੇਹਾਂ ਨਾਲ, ਤਾਂ ਉਸ ਹਿਸਾਬ ਨਾਲ ਵੀਰੇ ਸਪਰੇਅ ਦੀ ਡੋਜ਼ ਲਵੋ, ਦਵਾਈ।
ਹਾਂਜੀ, ਤੇ ਇੱਕ ਵੀਰੇ ਗੱਲ ਹੋਰ ਐਡ ਆਨ ਕਰਦੇ ਹਾਂ ਜੀ ਆਪਾਂ। ਜਦੋਂ ਵੀ ਵੀਰੇ ਸਪਰੇਅ ਕਰਨੀ ਆ ਤਾਂ ਪਹਿਲੀ ਸਪਰੇਅ ਕਰਨੀ ਆ ਤਾਂ ਵੀਰੇ ਆਪਣੇ ਖੇਤ ਦੇ ਵਿੱਚ ਪਹਿਲਾਂ ਨਾਰਮਲ ਦਵਾਈ ਹੀ ਵਰਤੋ, ਤੇ ਜਦੋਂ ਆਪਾਂ ਤੇਜ਼ ਦਵਾਈ ਵਰਤਦੇ ਆਪਣੇ ਖੇਤ 'ਚ ਪਹਿਲਾਂ ਹੀ, ਤਾਂ ਆਪਾਂ ਨੂੰ ਉਸ ਤੋਂ ਬਾਅਦ ਵੀ ਤੇਜ਼ ਦਵਾਈ ਵਰਤਣੀ ਪਊਗੀ, ਕਿਉਂਕਿ ਜਿਹੜੀ ਨਾਰਮਲ ਦਵਾਈ ਆ ਵੀਰੇ ਫਿਰ ਉਹ ਖੇਤ 'ਚ ਕੰਮ ਨਹੀਂ ਕਰਦੀ ਹੈਗੀ ਆਪਣੇ। ਤਾਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀਰੇ। ਆਪਣੀ ਇੱਕ ਛੋਟੀ ਜਿਹੀ ਵੀਡੀਓ ਤੀ ਜੀ ਆਪਣੇ ਸਪਰੇਅ ਬਾਰੇ, ਤੇ ਸਪਰੇਅ ਦੀ ਇਹ ਵੀਡੀਓ ਨੌਲੇਜ ਕਿੱਦਾਂ ਦੀ ਲੱਗੀ ਤਾਂ ਪਲੀਜ਼ ਵੀਰੇ ਆਪਣੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਲਾਈਕ, ਸ਼ੇਅਰ ਅਤੇ ਵੀਰੇ ਇੱਕ ਹੋਰ ਬੇਨਤੀ ਵੀ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।